ਕਰਾ ਕੇ ਬੱਦਲੀ ਵਰਦੀ ਹੁੰਦੀ ਆ, ਤੁਣਕਾ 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 ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਜ਼ਿੱਦਬਾਜ਼ੀ ਲਈ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਜ਼ੇ ਮਾਰੇ ਜਾਂਦੇ ਨੇ। ਜ਼ਿੱਦਬਾਜ਼ੀ ਲਈ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਜ਼ੇ ਮਾਰੇ ਜਾਂਦੇ ਨੇ। ਬਾਲੇ ਤੱਤੇ ਤਵੇ ਤੇ ਰੋਟੀ ਵਰਦੀ ਹੁੰਦੀ ਆ, ਤੁਣਕਾ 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 ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ।
ਜ਼ੋਰਦਾਰ ਕਲੈਪਿੰਗ ਕਰ ਦਿਓ ਜੀ। ਸਾਥੀਓ, ਸਨਮਾਨ ਹੋਣਾ ਬਹੁਤ ਵੱਡੀ ਬਹੁਤ ਵੱਡੀ ਗੱਲ ਆ, ਲੇਕਿਨ ਸਨਮਾਨ ਹੁੰਦੇ ਦੇਖਣਾ ਉਸ ਤੋਂ ਵੀ ਵੱਡੀ ਗੱਲ ਆ। ਅੱਜ ਸਟੇਜ ਤੇ ਜੇ ਸ਼ਖਸੀਅਤ ਦਾ ਸਨਮਾਨ ਹੋ ਰਿਹਾ, ਕੱਲ੍ਹ ਨੂੰ ਉਹ ਸ਼ਖਸੀਅਤ ਤੁਸੀਂ ਵੀ ਹੋ ਸਕਦੇ ਹੋ। ਇਸ ਕਰਕੇ ਦਿਲੋਂ ਸਨਮਾਨ ਦਿਓ। ਜਿੰਨੀ ਦੇਰ ਤੱਕ ਮਿਊਜ਼ਿਕ ਚੱਲਦਾ ਏ, ਜਿੰਨੀ ਦੇਰ ਤੱਕ ਕੋਈ ਸਪੀਕਰ, ਕੋਈ ਪ੍ਰਵਕਤਾ ਆਪਣਾ ਸਪੀਚ ਸ਼ੁਰੂ ਨਹੀਂ ਕਰ ਦਿੰਦਾ, ਆਪਣਾ ਭਾਸ਼ਣ ਨਹੀਂ ਸ਼ੁਰੂ ਕਰ ਦਿੰਦਾ, ਉਨੀ ਦੇਰ ਤੱਕ ਕਲੈਪਿੰਗ ਜਾਰੀ ਰੱਖਿਆ ਕਰੋ। ਸੋ thank you, ਜ਼ੋਰਦਾਰ ਕਲੈਪਿੰਗ ਕਰ ਦਿਓ ਕੋਈ ਭੈਣ ਜੀ ਸਰਜੀਤ ਕੌਰ ਲਈ। ਹੁਣ ਮੈਂ ਬੇਨਤੀ ਕਰੂੰਗਾ ਭੈਣ ਜੀ ਸਰਜੀਤ ਕੌਰ ਨੂੰ ਕਿ ਉਹ ਇੱਕ ਮੈਸੇਜ ਜਿਹੜਾ ਤੁਹਾਨੂੰ ਦੇ ਕੇ ਜਾਣ, ਤਾਂ ਦੋ ਸ਼ਬਦ ਰੱਖਣਗੇ ਭੈਣ ਜੀ ਸਰਜੀਤ ਕੌਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਮਾਫੀ ਮੰਗਦੀ, ਮੇਰਾ ਨਾਮ ਸਰਬਜੀਤ ਕੌਰ ਹੈ ਜੀ। ਹਾਂਜੀ, ਮੈਨੂੰ ਬੜਾ ਵਧੀਆ ਲੱਗਿਆ ਇੱਥੇ ਆ ਕੇ, ਬਹੁਤ ਵਧੀਆ ਲੱਗਾ। ਆਪਦੇ ਭੈਣ ਭਰਾ ਸਾਰੇ ਜੁੜੇ ਹੋਏ ਆ ਤੇ ਬਹੁਤ ਹੀ ਵਧੀਆ ਲੱਗਾ। ਮੈਂ ਰੰਗਰੇਟਾ ਦਲ ਦੀ ਮਾਲਵਾ ਜ਼ੋਨ ਛੇ ਜ਼ਿਲ੍ਹੇ ਆ ਮੇਰੇ ਕੋਲੇ, ਛੇਆਂ ਜ਼ਿਲ੍ਹਿਆਂ 'ਚ ਮੈਂ ਸੇਵਾ ਕਰਦੀ ਪਈ ਹਾਂ। ਸੇਵਾ ਮੈਂ ਕਰਦੀ ਹਾਂ, ਜਿਵੇਂ ਕਿ ਕੁੜੀਆਂ ਦੇ ਕੇਸ ਆਉਂਦੇ ਆ, ਲੜਾਈ ਝਗੜੇ ਹੁੰਦੇ ਆ, ਉਹਨਾਂ ਦੇ ਮਸਲੇ 'ਚ ਮੈਂ ਜਾਂਦੀ ਹਾਂ, ਜਿਨ੍ਹਾਂ ਨਾਲ ਵੀ ਧੱਕਾ ਹੁੰਦਾ ਵਾ ਜੀ।
ਅੱਗੇ ਬਾਬਾ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਇੰਨੀ ਜੁਰਤ ਬਖਸ਼ੀ ਹੋਈ ਹੈ ਕਿ ਆਪਾਂ ਸੌ ਦੀ ਬਰੋਬਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਭੈਣ ਜੀ। ਪਹਿਲਾਂ ਵੈਰੀ ਵੈਰੀ ਸੌਰੀ, ਮੈਂ ਤੁਹਾਡਾ ਨਾਮ ਜਿਹੜਾ ਹੈਗਾ ਸਹੀ ਜੱਜ ਨਹੀਂ ਕਰ ਸਕਿਆ। ਸੋ ਸਾਡੇ ਭੈਣ ਜੀ ਸੀ ਸਰਬਜੀਤ ਕੌਰ ਪ੍ਰਧਾਨ, ਜੋ ਮਾਲਵਾ ਜ਼ੋਨ ਦੇ ਸਨ। ਮੋਸਟ welcome ਜੀ।